ਡੀਸੀ ਸਾਹਿਬ, ਅੱਜ ਤੁਸੀਂ ਚੈੱਕ ਕਰਨ ਆਏ ਹੋ ਜਿਹੜੀਆਂ ਹੌਟਸਪੌਟ ਜਗ੍ਹਾਵਾਂ ਨੇ ਜਿੱਥੇ ਨਸ਼ੇ ਕਰਦੇ ਆਦੀ ਲੋਕ ਨੇ, ਜਿਹੜੇ ਬੈਠਦੇ ਨੇ, ਐ ਕਿਵੇਂ ਦੀ ਚੈਕਿੰਗ?
ਪੰਜਾਬ ਸਰਕਾਰ ਦੀ ਜਿਹੜੀ ਇੱਕ ਮੁਹਿੰਮ ਵਿੱਢੀ ਹੋਈ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਅੱਜ ਅਸੀਂ ਸਬ ਡਿਵੀਜ਼ਨ ਦਿੜ੍ਹਬਾ ਦੇ ਵਿੱਚ ਸਾਡੇ ਮਾਨਯੋਗ ਐਸਐਸਪੀ ਸੰਗਰੂਰ ਸ਼੍ਰੀ ਸਰਤਾਜ ਸਿੰਘ ਚਹਿਲ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੀਆਂ ਕੋਈ ਅਬੈਂਡਨਡ ਪਲੇਸਿਸ ਨੇ ਜਾਂ ਜਿਹੜੀਆਂ ਸਾਨੂੰ ਲੱਗਦਾ ਹੈ ਵੀ ਨਸ਼ਾ ਕਰਨ ਲਈ ਵਰਤੀਆਂ ਜਾ ਸਕਦੀਆਂ ਨੇ, ਉਹਨਾਂ ਦੀ ਇੱਕ ਸਰਪ੍ਰਾਈਜ਼ ਚੈਕਿੰਗ ਕਰ ਰਹੇ ਹਾਂ। ਇਸ ਟਾਈਮ ਅਸੀਂ ਜਿਹੜਾ ਬੱਸ ਸਟੈਂਡ ਹੈ ਦਿੜ੍ਹਬਾ, ਉੱਥੇ ਖੜ੍ਹੇ ਹਾਂ ਤੇ ਇਹ ਜਿਹੜੀ ਚੈਕਿੰਗ ਹੈ, ਮਤਲਬ ਇੱਕ ਤਰ੍ਹਾਂ ਦਾ ਡੈਟਰੈਂਟ ਇਫੈਕਟ ਜਿਹੜਾ ਹੈ ਉਹ ਕੰਮ ਕਰੇਗੀ ਕਿ ਜਿੱਥੇ ਵੀ ਕੋਈ ਇਹੋ ਜਿਹੀਆਂ ਜਗ੍ਹਾਵਾਂ ਜਿਹੜੀਆਂ ਮਿਸਯੂਜ਼ ਜਿਨ੍ਹਾਂ ਦਾ ਹੋ ਰਿਹਾ ਡਰੱਗ ਅਬਿਊਜ਼ ਕਰਨ ਦੇ ਲਈ, ਮਤਲਬ ਉੱਥੇ ਅਸੀਂ ਕੜੀ ਜਿਹੜੀ ਹੈ ਨਿਗਰਾਨੀ ਰੱਖੀ ਹੋਈ ਹੈ। ਤੇ ਇਹਦੇ ਨਾਲ ਨਾਲ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਅਸੀਂ ਜਿਹੜੇ ਵੀ ਨਸ਼ਾ ਤਸਕਰ ਨੇ, ਕੋਈ ਵੇਚਣ ਵਾਲੇ, ਅੱਗੇ ਸਪਲਾਈ ਕਰਨ ਵਾਲੇ, ਉਹਨਾਂ ਤੇ ਅਸੀਂ ਕਾਰਵਾਈ ਜਿਹੜੀ ਹੈ ਆਪਣੀ ਪੂਰੀ ਰੱਖੀ ਹੋਈ ਹੈ। ਜਿੱਦਾਂ ਪਿਛਲੇ ਇੱਕ ਹਫ਼ਤੇ ਦੇ ਵਿੱਚ ਸਬ ਡਿਵੀਜ਼ਨ ਦਿੜ੍ਹਬਾ 'ਚ ਅਸੀਂ ਛੇ ਐਨਡੀਪੀਐਸ ਦੇ ਮੁਕੱਦਮੇ ਦਰਜ ਕੀਤੇ ਨੇ, ਦੋ ਐਕਸਾਈਜ਼ ਦੇ ਮੁਕੱਦਮੇ ਦਰਜ ਕੀਤੇ ਨੇ। ਇਹਦੇ ਨਾਲ ਨਾਲ ਜਿਹੜਾ ਇੱਕ ਕਰੈਕਟਿਵ ਮੈਜਰ ਹੈ, ਉਹਦੇ ਅਧੀਨ ਅਸੀਂ ਪੰਜ ਜਿਹੜੀਆਂ ਨੇ ਡੀ ਐਡਿਕਸ਼ਨ ਸੈਂਟਰ 'ਚ ਐਡਮਿਸ਼ਨਸ ਕਰਵਾਈਆਂ ਨੇ ਤੇ ਪੈਂਤੀ ਲੋਕਾਂ ਨੂੰ ਜਿਹੜੀਆਂ ਓਟ ਰਜਿਸਟ੍ਰੇਸ਼ਨ ਜਿਹੜੀ ਹੁੰਦੀਆਂ, ਜਿਹਨੂੰ ਦਵਾਈ ਦਵਾਉਣਾ ਕਹਿ ਦਿੰਦੇ ਹਾਂ, ਵੀ ਉਹ ਵੀ ਅਸੀਂ ਜਿਹੜੀਆਂ ਨੇ ਉਹ ਕਰਵਾਈਆਂ ਨੇ।
ਮੈਮ, ਤੁਹਾਡੇ ਵੱਲੋਂ ਪਹਿਲਾਂ ਵੀ ਚੈਕਿੰਗ ਕੀਤੀ ਗਈ, ਅੱਜ ਅੱਜ ਫਿਰ ਤੁਸੀਂ ਇਸ ਜਗ੍ਹਾ ਤੇ ਆਏ ਹੋ, ਬਹੁਤ ਸਾਰਾ ਸਮਾਨ ਇੱਥੇ ਪਿਆ ਹੈ ਜਿਹੜਾ ਕਿ ਵਰਤੋਂ ਕਰਦੇ ਨੇ। ਇਹਨੂੰ ਕਿਵੇਂ ਦੇਖਦੇ ਹੋ ਕਿ ਚੈਕਿੰਗ ਕਿੰਨੇ ਸਮੇਂ ਬਾਅਦ ਦੁਬਾਰਾ ਹੁੰਦੀ ਹੈ?
ਦੇਖੋ ਜੀ, ਚੈਕਿੰਗ ਜਿਹੜੀ ਹੈ ਵੀ ਸਾਡੀ ਕੋਸ਼ਿਸ਼ ਇਹੀ ਹੁੰਦੀ ਹੈ ਵੀ ਜਿੰਨੀ ਅਸੀਂ ਜ਼ਿਆਦਾ ਤੋਂ ਜਾਈ- ਜ਼ਿਆਦਾ ਤੇ ਜਿੰਨੀ ਫਰੀਕੁਐਂਟਲੀ ਕਰ ਸਕੀਏ, ਉਹ ਅਸੀਂ ਕਰਦੇ ਹਾਂ। ਪਰ ਫਿਰ ਵੀ ਅਸੀਂ ਸੌ ਪਰਸੈਂਟ ਇਹ ਨਹੀਂ ਕਹਿ ਸਕਦੇ ਵੀ ਹਾਂ ਅਸੀਂ ਇਹ ਚੀਜ਼ ਐਲੀਮੀਨੇਟ ਕਰਤੀ ਹੈ, ਪਰ ਹਾਂ ਸੌ ਪਰਸੈਂਟ ਸਾਡੀ ਕੋਸ਼ਿਸ਼ ਜ਼ਰੂਰ ਹੈ ਵੀ ਅਸੀਂ ਇਹਨੂੰ ਐਲੀਮੀਨੇਟ ਕਰ ਦਈਏ।
ਅੱਜ ਕਿਹੜੀਆਂ ਕਿਹੜੀਆਂ ਜਗ੍ਹਾ ਤੇ ਤੁਸੀਂ ਗਏ ਹੋ ਚੈੱਕ ਕਰਨ ਜਿੱਥੇ ਕੋਈ ਮਿਲਿਆ ਹੋਵੇ ਨਸ਼ੇ ਦਾ?
ਦੇਖੋ, ਅਜੇ ਜਿਹੜੀ ਚੈਕਿੰਗ ਹੈ ਇਹ ਜਾਰੀ ਹੈ। ਫਿਲਹਾਲ ਅਸੀਂ ਜਿਹੜਾ ਇਹ ਬੱਸ ਸਟੈਂਡ ਅਬੈਂਡਨਡ ਜਿਹੜਾ ਦਿੜਬੇ ਪਿਆ, ਇਹ ਚੈੱਕ ਕੀਤਾ ਹੈ। ਇਸ ਤੋਂ ਬਾਅਦ ਜਿੱਦਾਂ ਪਿੰਡਾਂ 'ਚ ਕੋਈ ਮੜੀਆਂ ਹੁੰਦੀਆਂ ਨੇ, ਉਹ ਇਹੋ ਜਿਹੀਆਂ ਥਾਵਾਂ ਜਾਂ ਕਿਸੇ ਦਾ ਕੋਈ ਪੁਰਾਣਾ ਘਰ ਪਿਆ ਹੈ ਵੀ ਜਿਹਨੂੰ ਕੋਈ ਓਨ ਨਹੀਂ ਕਰ ਰਿਹਾ ਜੇ, ਇਹੋ ਜਿਹੀਆਂ ਥਾਵਾਂ ਜਿਹੜੀਆਂ ਮਿਸਯੂਜ਼ ਹੁੰਦੀਆਂ ਨੇ, ਉਹਨਾਂ ਦੀ ਅਸੀਂ ਚੈਕਿੰਗ ਕਰਾਂਗੇ।
ਮੈਮ, ਇੱਕ ਰਾਤੀ ਬਹੁਤ ਵੱਡਾ ਹਾਦਸਾ ਵਾਪਰਿਆ, ਦੋ ਨਸ਼ਈਆਂ ਵੱਲੋਂ ਇੱਕ ਲੱਤਾਂ ਤੋੜ ਦਿੱਤੀਆਂ ਗਈਆਂ। ਇਹ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਨੇ ਅਕਸਰ ਵਾਪਰਦੀਆਂ ਨੇ, ਇਹਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਲੜਾਈ ਝਗੜੇ ਆਮ ਨੇ। ਇਹ ਪਹਿਲਾਂ ਵੀ ਕਦੀ ਜ਼ਮੀਨੀ ਵਿਵਾਦ ਨੂੰ ਲੈ ਕੇ ਅਸੀਂ ਇਹ ਚੀਜ਼ ਵੈਰੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਉਹਦੇ ਪਿੱਛੇ ਵਜ੍ਹਾ ਜਿਹੜੀ ਹੈ ਉਹ ਕੀ ਰਹੀ ਹੈ, ਤੇ ਉਹ ਲੜਕਾ ਜਿਹੜਾ ਐਡਮਿਟ ਹੈ ਉਹਦੇ ਬਿਆਨ ਲਿਖ ਕੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ ਉਹ ਕਰਕੇ ਅਸੀਂ ਜਿਹੜੇ ਅਕਿਊਜ਼ ਨੇ ਉਹਨਾਂ ਨੂੰ ਨਾਲ ਦੀ ਨਾਲ ਜਿਹੜੀ ਉਹਨਾਂ ਦੀ ਅਰੈਸਟ ਪਾ ਲਵਾਂਗੇ।
ਮੈਮ, ਇੱਕ ਚਾਈਨਾ ਡੋਰ ਦਾ ਵੀ ਚੱਲ ਰਿਹਾ ਜੀ ਸੀਜ਼ਨ ਆ ਗਿਆ ਹਨਾ, ਪਿੱਛੇ ਜੇ ਨੁਕਸਾਨ ਵੀ ਹੋਇਆ ਪਿਛਲੇ ਦੋ ਦਿਨਾਂ ਤੋਂ, ਅਹ ਜਿਹੜੀ ਡੋਰ ਸੀਗੀ ਉਹ ਗਲ 'ਚ ਪੈ ਕੇ ਅੰਗੂਠਾ ਵੀ ਕੱਟਿਆ ਗਿਆ ਜੀ। ਅਹ ਉਹਦੇ ਬੈਨ ਲਈ ਲੋਕਾਂ ਨੂੰ ਕੀ ਸੰਦੇਸ਼ ਦਿੰਦੇ ਹੋ ਕਿ ਇਹਦੇ ਨਾਲ ਪਸ਼ੂ ਪਸ਼ੀ ਜਾਨਵਰ ਨੇ ਜਿਹੜੇ ਉਹ ਵੀ ਹਾਦਸੇ ਦਾ ਸ਼ਿਕਾਰ ਹੁੰਦੇ ਨੇ ਤੇ ਮਨੁੱਖ ਤਾਂ ਹੁੰਦਾ ਹੀ ਹੈ, ਇਨਸਾਨੀ ਜ਼ਿੰਦਗੀਆਂ ਖਤਰੇ 'ਚ ਪੈਂਦੀਆਂ ਨੇ, ਲੋਕਾਂ ਨੂੰ ਕੀ ਸੰਦੇਸ਼ ਦਿੰਦੇ ਹੋ?
ਦੇਖੋ, ਇਹਦੇ 'ਚ ਹਰ ਬੰਦੇ ਦਾ ਮੈਨੂੰ ਲੱਗਦਾ ਰੋਲ ਹੈ। ਜਿੱਦਾਂ ਸਿਵਲ ਪ੍ਰਸ਼ਾਸਨ ਜਾਂ ਪੁਲਿਸ ਪ੍ਰਸ਼ਾਸਨ, ਅਸੀਂ ਸਿਰਫ ਲੋਕਾਂ ਨੂੰ ਅਵੇਅਰ ਕਰ ਸਕਦੇ ਹਾਂ, ਪਰ ਜਿਹੜੇ ਲੋਕੀ ਜਾਂ ਜਿਹੜੇ ਦੁਕਾਨਦਾਰ ਇਹ ਸਮਾਨ ਲਿਆ ਕੇ ਇਹ ਵੇਚ ਰਹੇ ਨੇ, ਮਤਲਬ ਮੈਨੂੰ ਲੱਗਦਾ ਉਹਨਾਂ ਦਾ ਜ਼ਮੀਰ ਜਾਗਣਾ ਚਾਹੀਦਾ ਹੈ ਵੀ ਇਸ ਡੋਰ ਨਾਲ ਕੱਲ੍ਹ ਨੂੰ ਉਹਨਾਂ ਦੇ ਬੱਚੇ ਦਾ, ਉਹਨਾਂ ਦੇ ਕਿਸੇ ਰਿਸ਼ਤੇਦਾਰ ਦਾ, ਆਪਦਾ ਵੀ ਨੁਕਸਾਨ ਓਨਾ ਹੀ ਵੱਡਾ ਹੋ ਸਕਦਾ ਹੈ, ਜਿਹਦੀ ਭਰਪਾਈ ਜਿਹੜੀ ਹੈ ਉਹ ਹੋ ਨਹੀਂ ਸਕੇਗੀ। ਇਹਦੇ 'ਚ ਦੇਖੋ ਇਸ ਤਰ੍ਹਾਂ ਵੀ ਜਿੱਥੇ ਤਾਂ ਕੋਈ ਪ੍ਰਾਈਵੇਟਲੀ ਓਨਡ ਜਗ੍ਹਾ ਹੋਵੇ, ਅਸੀਂ ਉਹਦੇ ਓਨਰ ਨੂੰ ਬੁਲਾ ਕੇ ਕੋਸ਼ਿਸ਼ ਇਹ ਕਰੀਦੀ ਹੈ ਵੀ ਉਹ ਪ੍ਰੋਪਰਲੀ ਜਾਂ ਪੂਰੀ ਤਰ੍ਹਾਂ ਲੌਕਡ ਹੀ ਹੋ ਜਾਏ, ਵੀ ਜਿੱਥੇ ਐਕਸੈਸ ਜਿਹੜਾ ਹੈ ਉਹ ਲੋਕਾਂ ਦਾ ਰਹੇ ਨਾ। ਪਰ ਕਿਉਂਕਿ ਇਹ ਸਰਕਾਰੀ ਜਗ੍ਹਾ, ਇਹ ਨਾਲ ਅਸੀਂ ਸਿਵਲ ਪ੍ਰਸ਼ਾਸਨ ਨਾਲ ਗੱਲ ਕਰਕੇ।